ਆਰੰਭ ਕੀਤਾ ਸੀ, ਜੇ ਤੁਹਾਡੀ ਯਾਦ ਵਿੱਚ ਹੋਵੇ ਤਾਂ ਜਦੋਂ ਗੁਰੂ ਨਾਨਕ ਪਾਤਸ਼ਾਹ ਰੁਹੇਲ ਖੰਡ ਦੇ ਇਲਾਕੇ ਵਿੱਚ ਗਏ, ਇੱਕ ਰੋਹੇਲਾ ਪਠਾਨ ਫੜ ਕੇ ਗੁਰੂ ਨਾਨਕ ਪਾਤਸ਼ਾਹ ਨੂੰ ਲੈ ਜਾਂਦਾ ਹੈ। ਸਾਥੀ ਮਰਦਾਨਾ ਜੀ ਦੇ ਨਾਲ ਹੀ ਜਾਂਦੇ ਨੇ, ਪਰ ਇਤਿਹਾਸ ਵਿੱਚ ਪਹਿਲਾਂ ਮੈਂ ਜ਼ਿਕਰ ਕਰ ਚੁੱਕਿਆ, ਮਰਦਾਨੇ ਨੂੰ ਮਹਾਰਾਜ ਨੇ ਅਲੱਗ ਕਰ ਦਿੱਤਾ ਹੈ। ਪਾਤਸ਼ਾਹ ਨੇ ਆਖਿਆ, ਕੁਝ ਸਮੇਂ ਵਾਸਤੇ ਅਲੱਗ ਹੋ ਜਾ, ਦੂਰ ਚਲੇ ਜਾ। ਜਿਸ ਵਕਤ ਵਿੱਚੋਂ, ਜਿਸ ਘੜੀ ਵਿੱਚੋਂ ਮੈਂ ਲੰਘਣਾ, ਉਹਦੇ ਵਿੱਚੋਂ ਤੂੰ ਨਹੀਂ ਲੰਘ ਸਕਦਾ ਹੈ। ਕਿਸੇ ਦਾ ਦਰਦ ਨਿਵਾਰਨਾ, ਵਿਖੜੇ ਪੈਂਡਿਆਂ ਵਿੱਚੋਂ ਲੰਘਣਾ ਪੈਣਾ ਹੈ। ਕਿਸੇ ਦਾ ਦਰਦ ਨਿਵਾਰਨ ਵਾਸਤੇ ਸੱਚ ਹੈ, ਸੱਚ ਦੇ ਰਾਹ ਤੇ ਖੜਨਾ ਸੌਖਾ ਥੋੜ੍ਹੀ ਹੈ। ਝੂਠ ਦੇ ਰਸਤੇ ਤੇ ਬਥੇਰੇ ਝੂਠ ਦੇ ਪੁਲੰਦੇ ਖੜ੍ਹੇ ਹੋ ਜਾਂਦੇ ਨੇ, ਸੱਚ ਦੇ ਰਸਤੇ ਤੇ ਕੋਈ ਵਿਰਲਾ ਖੜਦਾ ਹੈ। ਫਿਰ ਜਿਹੜਾ ਸੱਚ ਦੇ ਰਸਤੇ ਤੇ ਖੜਦਾ, ਉਹਨੂੰ ਔਕੜਾਂ ਆਉਂਦੀਆਂ ਨੇ। ਉਹਨਾਂ ਔਕੜਾਂ ਵਿੱਚੋਂ ਲੰਘਣਾ, ਵਿਖੜੇ ਪੈਂਡਿਆਂ ਵਿੱਚੋਂ ਲੰਘਣਾ, ਉਹਨੂੰ ਕਹਿੰਦੇ ਆ ਫਿਰ ਸੱਚ ਦਾ ਪੁਜਾਰੀ। ਗੁਰੂ ਨਾਨਕ ਪਾਤਸ਼ਾਹ ਵਿਖੜੇ ਪੈਂਡਿਆਂ ਵਿੱਚੋਂ ਲੰਘੇ। ਸਤਿਗੁਰੂ ਪਾਤਸ਼ਾਹ ਅੱਜ ਰੋਹੇਲੇ ਪਠਾਨ ਦੇ ਨਾਲ ਸਭ ਕੁਝ ਜਾਣਦੇ ਹੋਏ, ਰੋਹੇਲਾ ਪਠਾਨ ਸ਼ਿਕਾਰ ਕਰਨ ਵਾਸਤੇ ਆਇਆ। ਸ਼ਿਕਾਰ ਕਰਦਾ ਲੋਕਾਂ ਦੇ ਧੀਆਂ ਦਾ, ਪੁੱਤਰਾਂ ਦਾ, ਮੁਟਿਆਰਾਂ ਦਾ, ਚੁੱਕ ਕੇ ਲੈਣੇ, ਮੰਡੀ ਵਿੱਚ ਵੇਚਣੇ। ਗੁਰੂ ਨਾਨਕ ਪਾਤਸ਼ਾਹ ਖੁਦ ਅੱਜ ਇਸ ਏਰੀਏ ਵਿੱਚ ਆਏ ਕਿ ਪਹਿਲਾਂ ਵਿਕਾਂਗੇ ਮੰਡੀ ਵਿੱਚ, ਵਿਕਣ ਤੋਂ ਬਾਅਦ ਦੀਨ ਦੁਨੀ ਦਾ ਵਾਲੀ, ਦੇਖੋ ਕਿਹਨਾਂ ਰਾਹਾਂ ਵਿੱਚੋਂ ਲੰਘਿਆ ਸੰਸਾਰ ਦੇ ਦੁੱਖ ਨਿਵਾਰਨ ਵਾਸਤੇ। ਮੰਡੀ ਵਿੱਚ ਵਿਕਾਂਗਾ, ਚਾਕਰੀ ਵੀ ਕਰਾਂਗਾ, ਪਰ ਵਕਤ ਆਉਣ ਦੇ ਨਾਲ ਇਹਨਾਂ ਨੂੰ ਸਿੱਧੇ ਰਸਤੇ ਤੇ ਪਾਉਣਾ। ਸਤਿਗੁਰੂ ਪਾਤਸ਼ਾਹ ਰੋਹੇਲੇ ਪਠਾਨ ਦੇ ਨਾਲ ਚਲੇ ਜਾਂਦੇ ਨੇ, ਘਰ ਲੈ ਜਾਂਦਾ ਹੈ। ਇਹਦੀ ਘਰਵਾਲੀ ਨੇ ਬੜੇ ਯਤਨ ਕੀਤੇ ਕਿ ਇਹ ਜਿਹੜਾ ਲਾਲ ਫੜ ਕੇ ਲਿਆਏ ਹੋ, ਕੋਈ ਆਮ ਨਹੀਂ, ਕੋਈ ਖਾਸ ਲੱਗਦਾ, ਛੱਡ ਦਿਓ। ਨਹੀਂ ਮੰਨਿਆ, ਜਿੱਦ ਤੇ ਟਿਕਿਆ ਰਿਹਾ ਹੈ। ਅਗਲੇ ਦਿਨ ਮੰਡੀ ਵਿੱਚ ਲੈ ਜਾਂਦਾ ਹੈ, ਮੰਡੀ ਵਿੱਚ ਬੋਲੀ ਲੱਗਦੀ ਏ। ਇੱਕ ਉੱਚੇ ਚਬੂਤਰੇ ਤੇ ਖੜ੍ਹ ਕੇ ਆਵਾਜ਼ ਦਿੰਦਾ ਹੈ ਕਿ ਕੌਣ ਹੈ ਜਿਹੜਾ ਇਸ ਨੂੰ ਖਰੀਦ ਸਕਦਾ ਹੈ, ਜਿਹੜਾ ਮੇਰੇ ਕੋਲ ਗੋਲਾ ਏ, ਮੇਰਾ ਗੁਲਾਮ ਏ, ਇਹਦੀ ਕੀਮਤ ਕੌਣ ਦੇ ਸਕਦਾ ਹੈ? ਇੱਕ ਖਾਨ, ਮੀਰ ਖਾਨ ਉੱਠਿਆ, ਅਮੀਰ ਬੰਦਾ। ਉਹ ਆਖਦਾ, ਇੱਕ ਘੋੜਾ ਇਰਾਕੀ। ਇਹਨੇ ਆਖਿਆ ਪਠਾਨ ਨੇ, ਨਹੀਂ, ਇੰਨੀ ਕੀਮਤ ਨਹੀਂ, ਬਹੁਤ ਘੱਟ ਏ। ਇਹਦੇ ਚਿਹਰੇ ਤੇ ਨੂਰ ਵੇਖ ਕੈਸਾ ਏ। ਉਹਨੇ ਆਖਿਆ, ਦੋ ਘੋੜੇ ਇਰਾਕੀ। ਦੋ ਘੋੜਿਆਂ ਦੇ ਮੁੱਲ ਵੱਟੇ, ਵਿਕ ਗਏ। ਦੋ ਘੋੜੇ ਮੁੱਲ ਪਿਆ ਗੁਰੂ ਨਾਨਕ ਪਾਤਸ਼ਾਹ ਦਾ। ਹੁਣ ਇਹ ਮੀਰ ਗੁਰੂ ਪਾਤਸ਼ਾਹ ਨੂੰ ਫੜਦਾ ਹੈ, ਉਹ ਆਪਣੇ ਨਾਲ ਲੈ ਜਾਂਦਾ ਹੈ। ਉਹ ਆਖਦਾ, ਹੁਣ ਤੂੰ ਇਹਦਾ ਗੁਲਾਮ ਨਹੀਂ, ਅੱਜ ਤੋਂ ਬਾਅਦ ਮੇਰਾ ਗੁਲਾਮ ਹੈ।
ਗੁਰੂ ਨਾਨਕ ਪਾਤਸ਼ਾਹ, ਚੜ੍ਹਦੀ ਜਵਾਨੀ ਹੈ, ਚਿਹਰੇ ਤੇ ਨੂਰ ਹੈ, ਪਰ ਜ਼ਾਲਮਾਂ ਨੂੰ ਕੋਈ ਪਤਾ ਨਹੀਂ, ਕਿਉਂਕਿ ਪਾਪੀ ਨੂੰ ਪਾਪ ਦੇ ਨਾਲ ਪਿਆਰ ਹੁੰਦਾ ਹੈ। ਪਾਪ ਬੁਰਾ ਹੈ, ਬੁਰਾ ਹੈ ਮਹਾਰਾਜ ਕਹਿੰਦੇ, ਪਰ ਪਾਪੀ ਨੂੰ ਪਿਆਰਾ ਲੱਗਦਾ ਹੈ। ਔਰ ਉਹਨਾਂ ਵਾਸਤੇ ਪਾਪ ਚੰਗਾ ਸੀ। ਉਹ ਪਾਰਖੂ ਅੱਖ ਨਹੀਂ ਸੀ ਕਿ ਪਹਿਚਾਣ ਸਕੇ ਕੋਈ ਆਮ ਨਹੀਂ, ਕੋਈ ਖਾਸ ਆਇਆ ਹੈ। ਉਹਨਾਂ ਵਾਸਤੇ ਇੱਕ ਗੋਲਾ ਸੀ, ਇੱਕ ਗੁਲਾਮ ਸੀ। ਮੀਰ ਖਾਨ ਗੁਰੂ ਪਾਤਸ਼ਾਹ ਨੂੰ ਫੜ ਕੇ ਲਿਜਾਉਂਦਾ ਹੈ। ਦੂਜੇ ਬੰਨੇ ਇਤਿਹਾਸ ਦਾ ਪੱਤਰਾ ਇਹ ਦਰਸਾਉਂਦਾ ਹੈ ਕਿ ਇੱਕ ਬੰਦੀਖਾਨਾ ਇਹਨਾਂ ਨੇ ਬਣਾਇਆ ਹੋਇਆ, ਜੇਲ੍ਹ ਖਾਨਾ। ਉਸ ਜੇਲ੍ਹ ਖਾਨੇ ਵਿੱਚ ਇਹਨਾਂ ਨੇ, ਜਿਨ੍ਹਾਂ ਨੇ ਥੋੜ੍ਹੀ ਜਿਹੀ ਬਗਾਵਤ ਕੀਤੀ, ਫੜਨ ਤੋਂ ਬਾਅਦ ਜਿਨ੍ਹਾਂ ਨੌਜਵਾਨਾਂ ਨੂੰ ਫੜਦੇ ਨੇ, ਜੇ ਕਿਸੇ ਨੇ ਵਿੱਚੋਂ ਬਗਾਵਤ ਕੀਤੀ, ਚੁੱਕ ਕੇ ਉਹਨੂੰ ਜੇਲ੍ਹ ਵਿੱਚ ਸੁੱਟ ਲੈਂਦੇ ਨੇ। ਜਿਹੜਾ ਗੁਲਾਮ ਬਣ ਕੇ ਕੰਮ ਕਰੀ ਜਾਂਦਾ, ਉਸ ਤੋਂ ਕਰਾਈ ਜਾਂਦੇ ਨੇ। ਔਰ ਇੱਕ ਸਿੱਖ ਇਸ ਬੰਦੀਖਾਨੇ ਵਿੱਚ ਹੈ, ਉਹਦਾ ਨਾਂ ਹੈ ਭਾਈ ਹਰਾ। ਕਹਿੰਦੇ ਇਹ ਸਿੱਖ ਬੰਦੀਖਾਨੇ ਵਿੱਚ ਅਰਦਾਸਾਂ ਕਰਦਾ ਕਿ ਦੀਨ ਦਿਆਲੂ ਸਤਿਗੁਰੂ, ਸੁਣਿਆ ਸੰਸਾਰ ਦੇ ਅੰਦਰ ਕਸ਼ਟ ਨਿਵਾਰਨ ਵਾਸਤੇ ਆਏ ਹੋ, ਸੰਸਾਰ ਦੇ ਕੋਨੇ-ਕੋਨੇ ਵਿੱਚ ਜਾਂਦੇ ਹੋ, ਕਦੇ ਇਸ ਪਾਸੇ ਵੀ ਆ ਜਾਓ ਜਿੱਧਰ ਜ਼ੁਲਮ ਦੀ ਇੰਤਹਾ ਹੋਈ ਏ। ਇਹ ਭਾਈ ਹਰਾ ਬੰਦੀਖਾਨੇ ਵਿੱਚ, ਉਸ ਜੇਲ੍ਹ ਖਾਨੇ ਵਿੱਚ ਦਿਲੋਂ ਅਰਦਾਸਾਂ ਜਿਵੇਂ ਕਰਦਾ ਹੈ, ਉਸ ਵਕਤ ਦੀਆਂ ਲਾਈਨਾਂ ਜਥੇ ਦੀ ਜ਼ਬਾਨੀ ਸੁਣੋ।
ਹੋ ਬੰਦੀਖਾਨੇ ਦੇ ਵਿੱਚ ਸਿੱਖ ਅਰਦਾਸਾਂ ਕਰਦਾ ਏ, ਬੰਦੀਖਾਨੇ ਦੇ ਵਿੱਚ ਸਿੱਖ ਅਰਦਾਸਾਂ ਕਰਦਾ ਏ, ਗਲ ਵਿੱਚ, ਗਲ ਵਿੱਚ ਪੱਲਾ, ਮੁਖੋਂ ਨਾਨਕ ਨਾਮ ਉਚਾਰਦਾ, ਗਲ ਵਿੱਚ ਪੱਲਾ, ਮੁਖੋਂ ਨਾਨਕ ਨਾਮ ਉਚਾਰਦਾ।
ਹੋ ਸੜਦੀ ਦੁਨੀਆ ਤੱਕ ਕੇ ਸਾਹਿਬਾ ਠਾਰਨ ਆ ਗਿਓ, ਸੜਦੀ ਦੁਨੀਆ ਤੱਕ ਕੇ ਸਾਹਿਬਾ ਠਾਰਨ ਆ ਗਿਓ। ਪਾਪ ਪਾਪ ਕਮਾਵੰਦਿਆਂ ਦੇ ਫਿਰਦਾ ਪਾਪ ਨਿਵਾਰਦਾ, ਪਾਪ ਕਰਾਵੰਦਿਆਂ ਦੇ ਫਿਰਦਾ ਪਾਪ ਨਿਵਾਰਦਾ। ਹੋ ਕਿਧਰੇ ਚਰਨਾਂ ਨਾਲੋਂ ਤੋਰ ਵਿਲਕਦੇ ਤੁਰ ਪਿਓ, ਕਿਧਰੇ ਚਰਨਾਂ ਨਾਲੋਂ ਤੋਰ ਵਿਲਕਦੇ ਤੁਰ ਪਿਓ, ਕਿਧਰੇ ਕਿਧਰੇ ਦੁਖੀ ਤੜਫਦੇ ਚਰਨੀ ਲਾ ਲਾ ਠਾਰਦਾ, ਕਿਧਰੇ ਦੁਖੀ ਤੜਫਦੇ ਚਰਨੀ ਲਾ ਲਾ ਠਾਰਦਾ। ਕਿਧਰੇ ਪੂਰੀਆਂ ਵਿੱਚੋਂ ਲਹੂ ਨਚੋੜੇ ਦਾਤਿਆ, ਕਿਧਰੇ ਪੂਰੀਆਂ ਵਿੱਚੋਂ ਲਹੂ ਨਚੋੜੇ ਦਾਤਿਆ, ਕਿਧਰੇ ਕਿਧਰੇ ਲਾਲੋ ਦਾ ਤੂੰ ਦੁੱਧੋ ਦੁੱਧ ਨਿਤਾਰਦਾ, ਕਿਧਰੇ ਲਾਲੋ ਦਾ ਤੂੰ ਦੁੱਧੋ ਦੁੱਧ ਨਿਤਾਰਦਾ।
ਹੋ ਕਿਧਰੇ ਆਪ ਜੇਲ੍ਹਾਂ ਵਿੱਚ ਬੈਠਾ ਚੱਕੀਆਂ ਪੀਂਹਦਾ ਏ। ਹੋ ਕਿਧਰੇ ਆਪ ਜੇਲ੍ਹਾਂ ਵਿੱਚ ਬੈਠਾ ਚੱਕੀਆਂ ਪੀਂਹਦਾ ਏ,
ਕਿਧਰੇ ਆਪ ਜੇਲ੍ਹਾਂ ਵਿੱਚ ਬੈਠਾ ਚੱਕੀਆਂ ਪੀਂਹਦਾ ਏ, ਕਿਧਰੇ ਕਿਧਰੇ ਬੰਦਿਆਂ ਦੇ ਹੈ ਬੰਧਨ ਪਿਆ ਉਤਾਰਦਾ, ਕਿਧਰੇ ਬੰਦਿਆਂ ਦੇ ਹੈ ਬੰਧਨ ਪਿਆ ਉਤਾਰਦਾ।
ਕਿਧਰੇ ਪੱਥਰਾਂ ਵਿੱਚੋਂ ਕੱਢਦਾ ਸੋਮੇ ਪਾਣੀ ਦੇ,
ਕਿਧਰੇ ਪੱਥਰਾਂ ਵਿੱਚੋਂ ਕੱਢਦਾ ਸੋਮੇ ਪਾਣੀ ਦੇ, ਕਿਧਰੇ ਕਿਧਰੇ ਪਰਬਤ ਬਾਬਾ ਪੰਜੇ ਨਾਲ ਖਿਲਾਰਦਾ, ਕਿਧਰੇ ਪਰਬਤ ਬਾਬਾ ਪੰਜੇ ਨਾਲ ਖਿਲਾਰਦਾ।
ਹੋ ਕਿਧਰੇ ਨਾਲ ਨਜ਼ਰ ਦੇ ਰੀਠੇ ਮਿੱਠੇ ਕਰਦਾ ਏ,
ਕਿਧਰੇ ਨਾਲ ਨਜ਼ਰ ਦੇ
ਰੀਠੇ ਮਿੱਠੇ
ਕਰਦਾ ਏ, ਸੁੱਕੇ
ਸੁੱਕੇ ਅੰਦਰ ਫਿਰਦਾ ਮਹਿਕਾਂ
ਖਿਲਾਰਦਾ, ਸੁੱਕੇ ਫੁੱਲਾਂ ਅੰਦਰ ਫਿਰਦਾ ਮਹਿਕਾਂ ਖਿਲਾਰਦਾ।
ਹੋ ਕਿਧਰੇ ਮਾਨਸ ਖਾਣੇ ਕਰਦੇ ਫਿਰਦੇ ਦੇਵਤੇ, ਕਿਧਰੇ ਝਾਤ ਖਾ ਕੇ ਤਪੇ ਕੜਾਹੇ ਠਾਰਦਾ। ਕਿਧਰੇ ਮਾਨਸ ਖਾਣੇ ਕਰਦਾ
ਫਿਰਦਾ ਦੇਵਤੇ, ਕਿਧਰੇ ਮਾਨਸ ਖਾਣੇ ਕਰਦਾ ਫਿਰਦਾ ਦੇਵਤੇ, ਕਿਧਰੇ
ਕਿਧਰੇ ਝਾਤ
ਪਾ ਕੇ ਤਪੇ ਕੜਾਹੇ ਠਾਰਦਾ,
ਕਿਧਰੇ
ਝਾਤ ਪਾ ਕੇ ਤਪੇ ਕੜਾਹੇ ਠਾਰਦਾ।
ਜਿੱਥੇ ਐਨੇ ਸੜਦੇ ਸੀਨੇ ਸੀਤਲ
ਕੀਤੇ ਈ, ਜਿੱਥੇ ਐਨੇ ਸੜਦੇ ਸੀਨੇ ਸੀਤਲ ਕੀਤੇ ਈ,
ਸਾਡੇ
ਸਾਡੇ ਵੱਲ ਵੀ ਜਾਵੀਂ ਨਜ਼ਰ ਮਿਹਰ ਦੀ ਮਾਰਦਾ, ਸਾਡੇ ਵੱਲ ਵੀ ਜਾਵੀਂ ਨਜ਼ਰ ਮਿਹਰ ਦੀ ਮਾਰਦਾ।
ਜਿਹੜਾ ਪ੍ਰੇਮ ਪ੍ਰਭੂ ਤੋਂ ਲੈ ਕੇ ਆਇਓ
ਦੁਨੀਆ 'ਚ, ਜਿਹੜਾ ਪ੍ਰੇਮ ਪ੍ਰਭੂ ਤੋਂ ਲੈ ਕੇ ਆਇਓ ਦੁਨੀਆ 'ਚ, ਦਰਸ਼ਨ
ਦਰਸ਼ਨ ਦੇ ਦੇ
ਬਾਬਾ ਸਦਕਾ ਉਸ ਪਿਆਰ ਦਾ, ਦਰਸ਼ਨ ਦੇ ਦੇ ਬਾਬਾ ਸਦਕਾ ਉਸ ਪਿਆਰ ਦਾ।
ਸਾਨੂੰ ਮਾਣ ਨਹੀਂ ਕੋਈ ਭਗਤੀ ਸਿਦਕ ਕਮਾਈ ਦਾ। ਸਾਨੂੰ ਮਾਣ ਨਹੀਂ ਕੋਈ ਭਗਤੀ ਸਿਦਕ ਕਮਾਈ ਦਾ। ਮੈਂ ਤਾਂ ਵੇਂਹਦਾ ਹਾਂ ਦਿਲ ਆਪਣੇ ਬਖਸ਼ਣਹਾਰ ਦਾ। ਮੈਂ ਤਾਂ ਵੇਂਹਦਾ ਹਾਂ ਦਿਲ ਆਪਣੇ ਬਖਸ਼ਣਹਾਰ ਦਾ। ਮੈਂ ਤਾਂ ਵੇਂਹਦਾ ਹਾਂ ਦਿਲ ਆਪਣੇ ਬਖਸ਼ਣਹਾਰ ਦਾ। ਹੋ ਹੋ।
ਇਹ ਭਾਈ ਹਰਾ, ਇਹ ਵੀ ਬੰਦੀਖਾਨੇ ਵਿੱਚ ਅਰਦਾਸਾਂ ਕਰਦਾ ਹੈ। ਅਸਲ ਵਿੱਚ ਇਹ ਸਿੱਖ ਦੀ ਵੀ ਅਰਦਾਸ ਹੈ, ਮਹਾਰਾਜ, ਇਹ ਜਿਹੜੇ ਜ਼ੁਲਮ ਕਮਾਉਂਦੇ ਨੇ ਰੋਹਿਲੇ ਪਠਾਣ, ਕਦੇ ਇਸ ਪਾਸੇ ਵੀ ਆ ਕੇ ਰਹਿਮਤ ਦਾ ਮੀਂਹ ਵਰਸਾ, ਇਹਨਾਂ ਨੂੰ ਭੁੱਲਿਆਂ ਨੂੰ ਵੀ ਕਿਤੇ ਰਾਹੇ ਪਾ। ਮੈਂ ਸੁਣਿਆ ਸੰਸਾਰ ਦੇ ਕੋਨੇ-ਕੋਨੇ ਵਿੱਚ ਜਾਨਾ ਔਰ ਇਸ ਪਾਸੇ ਕਦੋਂ ਰਹਿਮਤ ਵਰਸਾਉਣੀ ਏ? ਇਹ ਭਾਈ ਹਰਾ ਅਰਦਾਸਾਂ ਕਰਦਾ ਹੈ। ਇਤਿਹਾਸ ਕਹਿੰਦਾ ਭਾਈ ਹਰੇ ਦੀਆਂ ਅਰਦਾਸਾਂ ਵੀ ਪ੍ਰਵਾਨ ਹੋਈਆਂ ਕਿ ਮਹਾਰਾਜ ਇਸ ਇਲਾਕੇ ਵਿੱਚ ਪਹੁੰਚੇ। ਕਿਸੇ ਨੇ ਸੱਚ ਲਿਖਿਆ, कौन कहता है दीदार नहीं होता, बंदा खुद ही तलबगार नहीं होता, उस गुनाहगार को कभी दीदार नहीं होता जो अपने गुनाहों पे शर्मसार नहीं होता। ਦਿਲੋਂ ਕੀਤੀ ਅਰਦਾਸ, ਦਿਲੋਂ ਝੁਕਿਆ ਸਿੱਖ, ਗੁਰੂ ਦੇ ਦਰ ਤੇ ਪ੍ਰਵਾਨ ਚੜ੍ਹਦਾ ਹੈ। ਭਾਈ ਹਰਾ ਜੁੜੀ ਹੋਈ ਰੂਹ, ਗੁਰੂ ਦੇ ਚਰਨਾਂ ਦਾ ਧਿਆਨ ਧਰ ਕੇ ਅਰਦਾਸ ਕੀਤੀ, ਮਹਾਰਾਜ ਨੇ ਉਦਾਸੀ ਇਸ ਉੱਤਰ ਪ੍ਰਦੇਸ਼ ਏਰੀਏ ਦੇ ਵਿੱਚ ਮਹਾਰਾਜ ਪਹੁੰਚੇ, ਮੰਡੀ ਵਿੱਚ ਵਿਕੇ। ਮੰਡੀ ਵਿੱਚ ਵਿਕਣ ਤੋਂ ਬਾਅਦ ਇਹ ਮੀਰ ਖਾਨ ਆਪਣੇ ਘਰ ਗੁਰੂ ਪਾਤਸ਼ਾਹ ਨੂੰ ਲੈ ਜਾਂਦਾ ਹੈ। ਆਪਣੇ ਘਰ ਲਿਜਾ ਕੇ ਆਖਦਾ ਹੈ, ਤੂੰ ਮੇਰਾ ਗੋਲਾ ਹੈ ਤੇ ਹੁਣ ਮੇਰਾ ਗੁਲਾਮ ਹੈ। ਅੱਜ ਤੋਂ ਬਾਅਦ ਜੋ ਮੈਂ ਕੰਮ ਕਹਾਂ, ਉਹ ਤੂੰ ਕਰਨਾ ਹੈ। ਅਗਲਾ ਦਿਨ ਚੜ੍ਹਿਆ, ਇਹ ਮੀਰ ਖਾਨ ਨੇ ਸਮਝਾਇਆ, ਉਹ ਚੁੱਕ ਗਾਗਰ, ਇੱਥੇ ਪਾਣੀ ਨੇੜੇ ਤੇੜੇ ਨਹੀਂ, ਇੱਕ ਦੂਰ ਉਹ ਖੂਹ ਪੁੱਟਿਆ, ਸਾਰਾ ਨਗਰ, ਸਾਰਾ ਇਲਾਕਾ ਉੱਥੋਂ ਪਾਣੀ ਭਰਦਾ ਹੈ। ਆਮ ਕਰਕੇ ਪਿੰਡਾਂ ਵਿੱਚ ਇਸੇ ਤਰ੍ਹਾਂ ਹੁੰਦਾ ਸੀ, ਕਿਤੇ ਇੱਕ ਖੂਹ ਪਿੰਡ ਵਿੱਚ ਹੋਣਾ ਹੈ, ਸਮੁੱਚੇ ਪਿੰਡ ਨੇ, ਨਗਰ ਨੇ ਉੱਥੋਂ ਪਾਣੀ ਭਰਨਾ ਹੈ। ਹੁਣ ਅਸਲ ਵਿੱਚ ਘਰ ਘਰ ਵਿੱਚ ਟੂਟੀਆਂ, ਘਰ ਘਰ ਵਿੱਚ ਬੋਰ, ਪਾਣੀ ਦੀ ਸਪਲਾਈ, ਪਰ ਉਹਨਾਂ ਸਮਿਆਂ ਦੇ ਵਿੱਚ, ਨਾਲੇ ਉਸ ਏਰੀਏ ਦੇ ਵਿੱਚ ਖਾਸ ਕਰਕੇ ਪਾਣੀ ਦੂਰ ਦੁਰਾਡੇ ਕਿਤੇ ਪਾਣੀ ਦੇ ਸੋਮੇ ਫੁੱਟਦੇ ਨੇ, ਸਭ ਨੇ ਪਾਣੀ ਉਸੇ ਜਗ੍ਹਾ ਤੋਂ ਵਰਤਣ ਵਾਸਤੇ ਵੀ ਜਿਹੜਾ ਪਾਣੀ ਲਿਆਣਾ ਉੱਥੋਂ ਲਿਆਉਣਾ। ਇਤਿਹਾਸ ਕਹਿੰਦਾ ਕੱਚਾ ਖੂਹ ਹੈ, ਸਾਰਾ ਨਗਰ ਉੱਥੋਂ ਪਾਣੀ ਲਿਆਉਂਦਾ। ਗੁਰੂ ਨਾਨਕ ਪਾਤਸ਼ਾਹ ਨੂੰ ਇਸ਼ਾਰਾ ਦਿੱਤਾ, ਚੁੱਕ ਗਾਗਰ ਸਿਰ ਤੇ ਤੇ ਪਾਣੀ ਉਸ ਖੂਹ ਤੋਂ ਲੈ ਕੇ ਆ, ਔਰ ਜੋ ਮੈਂ ਹੁਕਮ ਕਰਾਂ ਉਹ ਤਤਛਿਨ ਤੂੰ ਮੰਨਣਾ। ਮੈਂ ਤੈਨੂੰ ਖਰੀਦਿਆ, ਮੋਟੀ ਕੀਮਤ ਦੇ ਕੇ ਖਰੀਦਿਆ। ਦੀਨ ਦਿਆਲੂ ਸਤਿਗੁਰੂ ਗਾਗਰ ਚੁੱਕਦੇ ਨੇ, ਜਿਵੇਂ ਪਾਣੀ ਲਿਆਉਣ ਵਾਸਤੇ ਜਾਂਦੇ ਨੇ। ਕਲਾ ਕੀ ਵਰਤਦੀ ਹੈ? ਲਾਸਟ ਲਾਈਨਾਂ ਜਥੇ ਦੀ ਜ਼ਬਾਨੀ ਸਰਵਣ ਕਰਦੇ।
ਹੋ ਮਾਲਕ ਦਾ ਗੁਰੂ ਜੀ ਹੁਕਮ ਪਾਏ ਕੇ, ਪਾਣੀ ਨੂੰ ਤੁਰੇ ਨੇ ਗਾਗਰ ਉਠਾਏ ਕੇ। ਮਾਲਕ ਦਾ ਗੁਰੂ ਜੀ ਹੁਕਮ ਪਾਏ ਕੇ, ਪਾਣੀ ਨੂੰ ਤੁਰੇ ਨੇ ਗਾਗਰ ਉਠਾਏ ਕੇ।
ਖੂਹ ਤੇ ਪਹੁੰਚੇ ਵਾਹਿਗੁਰੂ ਧਿਆਵਦੇ, ਵਾਹਿਗੁਰੂ ਧਿਆਵਦੇ, ਸਤਨਾਮ ਬੋਲ ਗਾਗਰ ਵਗਾਵਦੇ, ਸਤਨਾਮ ਬੋਲ ਗਾਗਰ ਉਠਾਵਦੇ।
ਹੋ ਖੂਹ ਵਿੱਚ ਗੁਰੂ ਜੀ ਜਦ ਝਾਤੀ ਮਾਰਦੇ, ਸੁੱਕ ਗਿਆ ਪਾਣੀ ਰੰਗ ਕਰਤਾਰ ਦੇ। ਖੂਹ ਵਿੱਚ ਗੁਰੂ ਜੀ ਜਦ ਝਾਤੀ ਮਾਰਦੇ, ਸੁੱਕ ਗਿਆ ਪਾਣੀ ਰੰਗ ਕਰਤਾਰ ਦੇ।
ਖਾਲੀ ਲੈ ਕੇ ਗਾਗਰ ਜਾ ਘਰ ਆਮਦੇ, ਖਾਲੀ ਲੈ ਕੇ ਗਾਗਰ ਜਾ ਘਰ ਆਮਦੇ, ਸਾਰਾ ਹਾਲ ਖੋਲ ਮੀਰ ਨੂੰ ਸੁਣਾਵਦੇ, ਸਾਰਾ ਹਾਲ ਖੋਲ ਮੀਰ ਨੂੰ ਸੁਣਾਵਦੇ।
ਹੋ ਖੂਹ ਵਿੱਚ ਨਹੀਂ ਪਾਣੀ ਦਾ ਨਿਸ਼ਾਨ ਜੀ, ਕਿਉਂ ਸੁੱਕ ਗਿਆ ਜਾਣੇ ਭਗਵਾਨ ਜੀ। ਖੂਹ ਵਿੱਚ ਨਹੀਂ ਪਾਣੀ ਦਾ ਨਿਸ਼ਾਨ ਜੀ, ਕਿਉਂ ਸੁੱਕ ਗਿਆ ਜਾਣੇ ਭਗਵਾਨ ਜੀ।
ਸੁਣ ਕੇ ਹੈਰਾਨੀ ਨਾਲ ਮੀਰ ਬੋਲਦਾ ਵੇ, ਕਹਿੰਦੇ ਮੀਰ ਬੋਲਦਾ, ਟੋਭਾ ਵੇਖ ਆਉਣਾ ਸੀ ਪਹਾੜੀ ਕੋਲ ਦਾ, ਟੋਭਾ ਵੇਖ ਆਉਣਾ ਸੀ ਪਹਾੜੀ ਕੋਲ ਦਾ।
ਹੋ ਸੱਤ ਬਚਨ ਆਖ ਕੇ ਮੁੜੇ ਨੇ ਫੇਰ ਜੀ, ਟੋਭੇ ਕੋਲ ਪਹੁੰਚੇ ਨਾ ਲਗਾਈ ਦੇਰ ਸੀ। ਸੱਤ ਬਚਨ ਆਖ ਕੇ ਮੁੜੇ ਨੇ ਫੇਰ ਜੀ, ਟੋਭੇ ਕੋਲ ਪਹੁੰਚੇ ਨੇ ਲਗਾਈ ਦੇਰ ਜੀ।
ਮੁੱਕ ਗਿਆ ਟੋਭਾ ਜੂ ਗੁਰੂ ਜੀ ਪਾਂਵਦੇ, ਸੁੱਕ ਗਿਆ ਟੋਭਾ ਜੂ ਗੁਰੂ ਜੀ ਪਾਂਵਦੇ, ਖਾਲੀ ਮੋੜ ਗਾਗਰ ਨੂੰ ਘਰ ਆਵਦੇ, ਖਾਲੀ ਮੋੜ ਗਾਗਰ ਦਾ ਘਰ ਆਵਦੇ, ਖਾਲੀ ਮੋੜ ਗਾਗਰ ਜਾਂ ਘਰ ਆਵਦੇ।
ਹੋਏ ਉੱਥੇ ਵੀ ਨਹੀਂ ਪਾਣੀ, ਗੁਰਾਂ ਕਿਹਾ ਬੋਲ ਕੇ, ਤੱਕਿਆ ਜਾਂ ਮੀਰ ਨੇ ਤਾਂ ਗਿਆ ਡੋਲ ਜੀ। ਉੱਥੇ ਵੀ ਨਹੀਂ ਪਾਣੀ, ਗੁਰਾਂ ਕਿਹਾ ਬੋਲ ਜੀ, ਤੱਕਿਆ ਜਾਂ ਮੀਰ ਨੇ ਤਾਂ ਗਿਆ ਡੋਲ ਜੀ।
ਸਿਰੋਂ ਉੱਚੀ ਗਾਗਰੀ ਜਾਂ ਨਜ਼ਰ ਆਈ ਏ, ਨਜ਼ਰ ਆਈ ਜੀ। ਸੀਤਲੀ ਜਿਹੀ ਕਲਾ ਬਾਬੇ ਨੇ ਵਿਖਾਈ ਜੀ, ਸੀਤਲੀ ਜਿਹੀ ਕਲਾ ਬਾਬੇ ਨੇ ਵਿਖਾਈ ਜੀ, ਬਾਬੇ ਨੇ ਵਿਖਾਈ ਜੀ।
ਸੀਤਲ ਜਿਹੀ ਕਲਾ ਹੋ।
ਇਤਿਹਾਸ ਅੱਗੇ ਵੀ ਜਾਰੀ ਹੈ, ਸਮਾਂ ਸਮਾਪਤ ਹੈ। ਸਰਬੱਤ ਸੰਗਤਾਂ ਨੇ ਗੁਰਦੇਵ ਦੇ ਪਾਵਨ ਚਰਨਾਂ ਵਿੱਚ ਜੁੜਨਾ ਕੀਤਾ ਹੈ। ਸਤਿਗੁਰੂ ਸਭ ਦੀਆਂ ਹਾਜ਼ਰੀਆਂ ਆਪਣੇ ਦਰ ਤੇ ਪ੍ਰਵਾਨਣ, ਗੁਰਸਿੱਖੀ।